ਚਾਹੁੰਦਾ ਵੀ ਲੰਗਰ ਜਿਹੜਾ ਹੈ ਉਹ ਸਾਦੇ ਚਾਹੀਦੇ ਆ, ਮੁਤਾਬਕ ਮਰਿਆਦਾ 'ਚ ਰਹਿ ਕੇ, ਕਿਉਂਕਿ ਦਾਲ ਪ੍ਰਸ਼ਾਦੇ ਦਾ ਲੰਗਰ, ਵੱਧ ਤੋਂ ਵੱਧ ਕੋਈ ਸਬਜ਼ੀ ਬਣਾ ਲਵੇ। ਬਾਕੀ ਜਿਹੜੇ ਅਸੀਂ ਬਹੁਤੇ ਵੱਡੇ ਪਕਵਾਨ ਬਣਾਉਣ ਲੱਗ ਪਏ ਆ, ਉਹ ਸਾਨੂੰ ਬਿਲਕੁਲ ਨਹੀਂ ਬਣਾਉਣੇ ਚਾਹੀਦੇ। ਅਸੀਂ ਉੱਥੇ ਰਸਤਿਆਂ ਦੇ ਵਿੱਚ ਰੋਕ ਰੋਕ ਕੇ ਅਤੇ ਉਹਨੂੰ ਛਕਾਉਣ ਵਾਸਤੇ ਹੱਥ ਕਰਦੇ ਹਾਂ। ਮੈਂ ਉਹ ਵੀ ਬੇਨਤੀ ਕਰਨੀ ਚਾਹੁੰਦਾ ਹੈ ਕਿ ਜਿਹਨੂੰ ਭੁੱਖ ਲੱਗੀ ਹੋਊਗੀ ਨਾ, ਉਹਨੇ ਆਪਣੇ ਆਪ ਹੀ ਆ ਜਾਣਾ। ਲੇਕਿਨ ਜਦੋਂ ਆਪਾਂ ਹੱਥ ਕਰਕੇ ਰੋਕਾਂਗੇ, ਲੰਮੀ ਲਾਈਨ ਪਿੱਛੇ ਲੱਗ ਜਾਂਦੀ ਆ ਅਤੇ ਐਕਸੀਡੈਂਟ ਹੁੰਦੇ ਆ। ਤੇ ਲੰਗਰ ਨਾ ਲਾਈਏ, ਲੰਗਰ ਵੀ ਜਿੱਥੇ ਜ਼ਰੂਰਤ ਹੈ। ਆਪਾਂ ਜਿਹੜੇ ਵੱਡੇ ਲੰਗਰਾਂ 'ਤੇ ਹਜ਼ਾਰਾਂ ਅਤੇ ਕਰੋੜਾਂ ਰੁਪਈਏ ਆਪਾਂ ਲਾ ਰਹੇ ਆ, ਉਹ ਆਪਾਂ ਗਰੀਬ ਦੀ ਦਵਾਈ ਅਤੇ ਪੜ੍ਹਾਈ ਵਾਸਤੇ ਲਾਈਏ। ਧੰਨ ਧੰਨ ਬਾਬਾ ਬੁੱਢਾ ਜੀ ਦਾ ਸਾਲਾਨਾ ਜੋੜ ਮੇਲਾ ਹਰ ਸਾਲ ਦੀ ਤਰ੍ਹਾਂ ਬਹੁਤ ਵੱਡੇ ਲੈਵਲ 'ਤੇ, ਕਿਉਂਕਿ ਇੱਥੇ ਸੰਸਾਰ ਭਰ ਤੋਂ ਸੰਗਤਾਂ ਜਿਹੜੀਆਂ ਨੇ ਆਉਂਦੀਆਂ ਨੇ, ਉਹ ਆਉਣੀਆਂ ਸ਼ੁਰੂ ਹੋ ਗਈਆਂ ਨੇ। ਤੋਂ ਹਰ ਸਾਲ ਬੜੇ ਵੱਡੇ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਕਰਦੀ ਹੈ, ਔਰ ਜਿੱਥੇ ਇਹ ਦੀਵਾਨਾਂ ਦੇ ਪ੍ਰਬੰਧ, ਵੱਡੇ ਸ਼ਮਿਆਨੇ ਔਰ ਇਸੇ ਤਰ੍ਹਾਂ ਜਿਹੜੀ ਆਪਾਂ ਕਰਦੇ ਹਾਂ, ਰੌਸ਼ਨੀ ਕਰਦੇ ਹਾਂ, ਜਾਂ ਹੋਰ ਵੀ ਜਿੰਨੇ ਪ੍ਰਬੰਧ ਨੇ ਸਾਰੇ ਲੰਗਰਾਂ ਦੇ, ਇਹ ਸਾਰੇ ਪ੍ਰਬੰਧ ਜਿਹੜੇ ਆ ਉਹਨਾਂ ਵਾਸਤੇ ਤਿਆਰੀ ਜਿਹੜੀ ਆ ਉਹ ਮੁਕੰਮਲ ਕਰ ਲਈ ਆ। ਤੋਂ ਬਾਕੀ ਸੰਗਤਾਂ ਵੀ, ਸਭਾ ਸੁਸਾਇਟੀਆਂ ਔਰ ਪਿੰਡਾਂ ਦੀਆਂ ਸੰਗਤਾਂ ਵੀ ਆਣ ਕੇ ਇੱਥੇ ਲੰਗਰ ਜਿਹੜੇ ਆ ਉਹ ਲਾਉਂਦੀਆਂ ਨੇ, ਔਰ ਉਹਨਾਂ ਨੂੰ ਜਗ੍ਹਾ ਜਿਹੜੀ ਹੈ ਉਹ ਅਲਾਟ ਕੀਤੀ ਜਾਂਦੀ ਆ ਵੱਖ ਵੱਖ ਥਾਵਾਂ 'ਤੇ।
ਅੱਜ ਕੱਲ੍ਹ ਵੇਖਣ ਨੂੰ ਮਿਲਦਾ ਜੀ, ਕਈ ਜਗ੍ਹਾ ਤੇ ਲੰਗਰ ਮਤਲਬ ਵੱਖਰੇ ਤਰੀਕੇ ਨਾਲ ਲਗਾਏ ਜਾਂਦੇ ਆ, ਕੰਪੀਟੀਸ਼ਨ ਬਣਾ ਕੇ ਡੀਜੇ ਲਾਏ ਜਾਂਦੇ ਉੱਚੀ ਉੱਚੀ ਆਵਾਜ਼ਾਂ 'ਚ। ਉਹਦੇ ਸੰਬੰਧੀ ਕੀ ਅਪੀਲ ਕਰਨੀ ਚਾਹੁੰਦੇ ਜੀ?
ਵੇਖੋ, ਇੱਕ ਤਾਂ ਮੈਂ ਇਹ ਕਹਿਣਾ ਚਾਹੁੰਦਾ ਵੀ ਲੰਗਰ ਜਿਹੜਾ ਹੈ ਉਹ ਸਾਦੇ ਚਾਹੀਦੇ ਆ। ਉਹਦੇ ਵਿੱਚ ਜੋ ਸਾਨੂੰ ਗੁਰੂ ਸਾਹਿਬ ਨੇ ਦੱਸਿਆ ਹੈ, ਸੰਗਤ ਅਤੇ ਪੰਗਤ ਦਾ ਜਿਹੜਾ ਸਿਧਾਂਤ ਦੱਸਿਆ ਸਾਨੂੰ, ਉਹਦੇ ਮੁਤਾਬਕ ਮਰਿਆਦਾ 'ਚ ਰਹਿ ਕੇ, ਕਿਉਂਕਿ ਦਾਲ ਪ੍ਰਸ਼ਾਦੇ ਦਾ ਲੰਗਰ, ਵੱਧ ਤੋਂ ਵੱਧ ਕੋਈ ਸਬਜ਼ੀ ਬਣਾ ਲਵੇ। ਬਾਕੀ ਜਿਹੜੇ ਅਸੀਂ ਬਹੁਤੇ ਵੱਡੇ ਪਕਵਾਨ ਬਣਾਉਣ ਲੱਗ ਪਏ ਆ, ਉਹ ਸਾਨੂੰ ਬਿਲਕੁਲ ਨਹੀਂ ਬਣਾਉਣੇ ਚਾਹੀਦੇ। ਜਿਹੜੇ ਵੱਡੇ ਪਕਵਾਨ ਬਣਾਉਣੇ ਆ, ਫਿਰ ਅਸੀਂ ਉੱਥੇ ਰਸਤਿਆਂ ਦੇ ਵਿੱਚ ਰੋਕ ਰੋਕ ਕੇ ਅਤੇ ਉਹਨੂੰ ਛਕਾਉਣ ਵਾਸਤੇ ਹੱਥ ਕਰਦੇ ਹਾਂ। ਮੈਂ ਉਹ ਵੀ ਬੇਨਤੀ ਕਰਨੀ ਚਾਹੁੰਦਾ ਹੈ ਕਿ ਜਿਹਨੂੰ ਭੁੱਖ ਲੱਗੀ ਹੋਊਗੀ ਨਾ, ਉਹਨੇ ਆਪਣੇ ਆਪ ਹੀ ਆ ਜਾਣਾ। ਲੇਕਿਨ ਜਦੋਂ ਆਪਾਂ ਹੱਥ ਕਰਕੇ ਰੋਕਾਂਗੇ, ਲੰਮੀ ਲਾਈਨ ਪਿੱਛੇ ਲੱਗ ਜਾਂਦੀ ਆ ਅਤੇ ਐਕਸੀਡੈਂਟ ਹੁੰਦੇ ਆ ਅਤੇ ਬਹੁਤ ਕਈ ਵਾਰ ਖਤਰਨਾਕ ਘਟਨਾਵਾਂ ਜਿਹੜੀਆਂ ਵਾਪਰ ਜਾਂਦੀਆਂ ਨੇ, ਉਹ ਨਹੀਂ ਵਾਪਰਨੀਆਂ ਚਾਹੀਦੀਆਂ। ਔਰ ਲੰਗਰ ਵੀ ਜਿਹੜੇ ਉਹ ਲਾਗੇ ਨੇੜੇ ਨੇੜੇ ਲੰਗਰ ਨਾ ਲਾਈਏ। ਲੰਗਰ ਵੀ ਜਿੱਥੇ ਜ਼ਰੂਰਤ ਹੈ ਉੱਥੇ ਲੰਗਰ ਲਾਈਏ। ਮੈਂ ਕੋਈ ਲੰਗਰਾਂ ਦੇ ਵਿਰੋਧ ਨਹੀਂ, ਕੋਈ ਮੇਰੀ ਇਸ ਗੱਲ ਨੂੰ ਲੰਗਰਾਂ ਦੇ ਵਿਰੋਧ 'ਚ ਨਾ ਲੈ ਲਵੇ। ਦੂਸਰੇ ਜਿਹੜੇ ਅਸੀਂ ਵੱਡੇ ਪਕਵਾਨ ਬਣਾਉਣ ਲੱਗ ਪਏ ਆ, ਉਹਦੀ ਮੈਂ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ, ਹੋ ਸਕਦਾ ਕਿਸੇ ਨੂੰ ਉਹਦਾ ਗਿਲਾ ਵੀ ਲੱਗੇ, ਗੁੱਸਾ ਵੀ ਲੱਗੇ, ਨਹੀਂ ਲੱਗਣਾ ਚਾਹੀਦਾ। ਮੈਂ ਪਹਿਲਾਂ ਮਾਫੀ ਮੰਗਣੀ ਚਾਹੁੰਦਾ ਕਿ ਆਪਾਂ ਜਿਹੜੇ ਵੱਡੇ ਲੰਗਰਾਂ 'ਤੇ ਹਜ਼ਾਰਾਂ ਅਤੇ ਕਰੋੜਾਂ ਰੁਪਈਏ ਆਪਾਂ ਲਾ ਰਹੇ ਹਾਂ, ਉਹ ਆਪਾਂ ਗਰੀਬ ਦੀ ਦਵਾਈ ਅਤੇ ਪੜ੍ਹਾਈ ਵਾਸਤੇ ਲਾਈਏ। ਜੇ ਕਿਸੇ ਦਾ ਕੋਈ ਮਕਾਨ ਡਿੱਗਾ, ਇਹ ਮਕਾਨ ਉਹਦਾ ਆਪਾਂ ਉਹਦੀ ਛੱਤ ਬਣਾਉਣ ਦੀ ਕੋਸ਼ਿਸ਼ ਕਰੀਏ। ਜੇ ਕਿਸੇ ਦੀ ਲੜਕੀ ਘਰ ਦੇ ਵਿੱਚ ਵਿਆਹੁਣ ਵਾਲੀ ਹੈ ਤੇ ਉਹਦਾ ਆਪਾਂ ਖਰਚਾ ਕਰੀਏ, ਕਿਉਂਕਿ ਸਾਡਾ ਪਿਛਲੇ ਟਾਈਮ ਦੇ ਵਿੱਚ ਕੁਝ ਲੋਕਾਂ ਦਾ ਰੁਝਾਨ ਜਿਹੜਾ ਨਾ ਉਹ ਈਸਾਈ ਜਿਹੜੇ ਆਪਣੇ ਹੈਗੇ ਨੇ ਉਹਨਾਂ ਵੱਲ ਚਲਾ ਗਿਆ ਸੀ। ਭਾਵੇਂ ਮੈਂ ਕਿਸੇ ਧਰਮ ਦੇ ਖਿਲਾਫ ਨਹੀਂ, ਕਿਉਂਕਿ ਸਾਡਾ ਧਰਮ ਜਿਹੜਾ ਉਹ ਸਾਂਝੀਵਾਲਤਾ ਦਾ ਧਰਮ ਆ। ਸਭੇ ਸਾਂਝੀਵਾਲ ਸਦਾਇਨ ਤੂੰ ਕਿਸੇ ਨਾ ਦਿਸੇ ਬਾਹਰਾ ਜੀਓ। ਅਵਰ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਾ ਕੌਣ ਭਲੇ ਕੋ ਮੰਦੇ। ਲੇਕਿਨ ਜੇ ਅਸੀਂ ਗਰੀਬ ਨੂੰ ਦਵਾਈ ਦਿਆਂਗੇ ਔਰ ਬਿਮਾਰ ਨੂੰ ਦਵਾਈ ਦਿਆਂਗੇ, ਉਹਦਾ ਪੁੰਨ ਸਾਨੂੰ ਜਿਹੜਾ ਹੋ ਸਕਦਾ। ਜਿਹੜੇ ਅਸੀਂ ਬਹੁਤ ਵੱਡੇ ਲੰਗਰ ਲਾ ਕੇ ਤੇ ਉਹਦੇ 'ਤੇ ਮਾਇਆ ਲਾਉਂਦੇ ਹਾਂ, ਉਹਦੇ ਨਾਲੋਂ ਅਸੀਂ ਇਕੱਠੇ ਹੋ ਕੇ ਕਲਸਟਰ ਬਣਾਈਏ ਇੱਕ। ਮੈਂ ਬੇਨਤੀ ਜਿਹੜੀ ਕਰਨੀ ਚਾਹੁੰਦਾ, ਖਾਸ ਕਰਕੇ ਮੈਂ ਹੱਥ ਜੋੜ ਕੇ, ਕਿਉਂਕਿ ਮੇਰੇ ਤੋਂ ਕੋਈ ਗਲਤੀ ਨਾ ਹੋ ਜਾਵੇ, ਅਸੀਂ ਕਲਸਟਰ ਬਣਾ ਕੇ ਨਾ, ਜਿਸ ਤਰ੍ਹਾਂ ਬਿਲਫੁਰ ਜੋ ਇੱਕ ਐਮ ਐਲ ਏ ਦਾ ਹਲਕਾ ਜਾਂ ਇੱਕ ਬਲੋਕ ਆ, ਉਹਦੇ 'ਚ ਇੱਕ ਜੇ ਇੱਕ ਸਕੂਲ ਖੋਲ੍ਹ ਦਈਏ ਜਿਹਦੇ ਵਿੱਚ ਅਸੀਂ ਉਹਦੀ ਫੀਸ ਮਾਫ ਕਰ ਦਈਏ ਔਰ ਉਹਦੇ 'ਚ ਟੀਚਰ ਰੱਖੀਏ ਅਤੇ ਉਹਦੇ 'ਚ ਕੋਈ ਸਿਫਾਰਸ਼ ਨਾ ਰੱਖੀਏ। ਜੇ ਬੱਚੇ ਰੱਖਣੇ ਆ ਤਾਂ ਉਹ 'ਚ ਕੋਈ ਸਿਫਾਰਸ਼ ਨਾ ਰੱਖੀਏ। ਆਪਣੇ ਸਾਹਮਣੇ ਉਦਾਹਰਨ ਆ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲਿਆਂ ਦੀ, ਜਿਹਨਾਂ ਨਿਸ਼ਾਨੇ ਖਾਲਸਾ ਬਣਾਇਆ ਔਰ ਉਹਨਾਂ ਦੇ ਚੌਦਾਂ ਬੱਚੇ ਜਿਹੜੇ ਆ ਉਹ ਲੈਫਟੀਨੈਂਟ ਉੱਥੇ ਬਣੇ, ਇੱਕ ਬੀਬੀ ਵੀ ਬਣੀ ਆ। ਇੱਕ ਤਾਂ ਮੈਂ ਉਹਨਾਂ ਨੂੰ ਵਧਾਈ ਦੇਣਾ ਚਾਹੁੰਦਾ ਬਾਬੇ ਸੇਵਾ ਸਿੰਘ ਖਡੂਰ ਸਾਹਿਬ ਵਾਲਿਆਂ ਨੂੰ। ਦੂਜੇ ਮੈਂ ਹੋਰ ਜਿੰਨੇ ਮਹਾਂਪੁਰਸ਼ ਨੇ ਸਾਰੇ ਸਤਿਕਾਰਯੋਗ, ਉਹਨਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਇੱਕ ਇੱਕ ਸਕੂਲ ਤੁਸੀਂ ਵੀ ਇਹੋ ਜਿਹਾ ਜ਼ਰੂਰ ਖੋਲ੍ਹੋ। ਔਰ ਖਾਸ ਕਰਕੇ ਆ ਸਾਡੀ ਬਾਰਡਰ ਬੈਲਟ ਜਿਹੜੀ ਆ, ਕਲਸਟਰ ਬਣਾ ਕੇ ਤੇ ਸਕੂਲ ਖੁੱਲ੍ਹ ਗਏ। ਜੇ ਕੋਈ ਹੋਰ ਆ ਆਪਣੇ ਕੋਲੇ ਪੈਸੇ ਵੱਧ ਆ ਤੇ ਆਪਾਂ ਇੱਕ ਦਵਾਈ ਦਾ ਪ੍ਰਬੰਧ ਕਰੀਏ, ਇੱਕ ਮੈਡੀਕਲ ਐਸਾ ਮਤਲਬ ਆਪਾਂ ਇੱਕ ਤੇ ਪੜ੍ਹਾਈ ਦਾ, ਤੇ ਜੇ ਕਿਸੇ ਦੇ ਲੰਗਰ, ਜੇ ਕਿਸੇ ਦੀ ਛੱਤ ਜਿਹੜੀ ਆ ਗਿਰ ਗਈ ਆ, ਛੱਤ ਬਣਾਈਏ। ਜੇ ਕਿਸੇ ਦੀ ਮੁਟਿਆਰ ਧੀ ਆ ਤੇ ਅਸੀਂ ਉਹਦੇ ਆਨੰਦ ਕਾਰਜ ਜਿਹੜੇ ਉਹਦਾ ਖਰਚਾ ਅਸੀਂ ਕਰੀਏ। ਮੈਂ ਲੰਗਰਾਂ ਦੇ ਸੰਬੰਧ 'ਚ ਇੰਨੀ ਬੇਨਤੀ ਕਰਨੀ ਚਾਹੁੰਦਾ। ਬਾਕੀ ਲੰਗਰ ਜ਼ਰੂਰ ਲਾਓ, ਭੁੱਖੇ ਵਾਸਤੇ ਲੰਗਰ ਹੈਗਾ ਹੈ, ਲੰਗਰ ਲਾਉਣਾ ਚਾਹੀਦਾ।